ਪੰਜਾਬ ਸਰਕਾਰ ਅਤੇ ਸਕੂਲ ਸਿੱਖਿਆ ਵਿਭਾਗ ਪੰਜਾਬ ਵੱਲੋਂ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਲਈ ਜੋ ਉਪਰਾਲੇ ਕੀਤੇ ਗਏ ਹਨ, ਉਹਨਾਂ ਨੂੰ ਲੋਕ ਅਰਪਣ ਕਰਨ ਲਈ ਜੋ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਮਿਤੀ 9/4/2025 ਨੂੰ ਸਰਕਾਰੀ ਮਿਡਲ ਸਕੂਲ ਰਾਜਪੁਰ ਵਿਖੇ ਉਦਘਾਟਨ ਸਮਾਰੋਹ ਰੱਖਿਆ ਗਿਆ, ਜਿਸ ਵਿੱਚ ਹਲਕਾ ਆਦਮਪੁਰ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੀਤ ਲਾਲ ਭੱਟੀ ਅਤੇ ਉਹਨਾਂ ਦੀ ਸਮੂਹ ਟੀਮ ਦੀ ਪਾਰਟੀ ਦੇ ਸਮੂਹ ਮੈਂਬਰ ਵੀ ਪਹੁੰਚੇ, ਜਿਸ ਵਿੱਚ ਪਿਛਲੇ ਸਮੇਂ ਦੌਰਾਨ ਤਿਆਰ ਕੀਤੇ ਸਕੂਲ ਦੀ ਮੁਰੰਮਤ ਕਰਾਉਣ ਉਪਰੰਤ ਉਦਘਾਟਨ ਕੀਤਾ ਗਿਆ। ਉਦਘਾਟਨ ਸਮੇਂ ਸਕੂਲ ਦੇ ਬੱਚਿਆਂ ਵੱਲੋਂ ਪ੍ਰੋਗਰਾਮ ਦੀ ਸ਼ੁਰੂਆਤ ਇੱਕ ਧਾਰਮਿਕ ਸ਼ਬਦ ਤੋਂ ਕੀਤੀ ਗਈ।
ਬਲ ਆਪਣਾ ਸਿਰ ਊਪਰ ਕਰ ਧਾਰਿਓ, ਕਿਰਪਾ ਕੀ ਠਾਕ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ।
ਇਸ ਸਮੇਂ ਦੌਰਾਨ ਸਕੂਲ ਇੰਚਾਰਜ ਅੰਜੂ ਬਾਲਾ, ਸੰਦੀਪ ਕੌਰ, ਜੀਵਨ ਜੋਤੀ ਅਤੇ ਬੀਐਨਓ ਭੋਗਪੁਰ, ਸਕੂਲ ਮੁਖੀ ਤੇ ਪਿੰਡਾਂ ਦੇ ਸਰਪੰਚ ਅਤੇ ਪੰਚਾਇਤ ਮੈਂਬਰਾਂ ਨੇ ਸ਼ਮੂਲੀਅਤ ਕੀਤੀ। ਇਸ ਸਮੇਂ ਵੱਖ-ਵੱਖ ਬੁਲਾਰਿਆਂ ਨੇ ਸਰਕਾਰ ਦੇ ਕੰਮਾਂ ਦੀ ਸ਼ਲਾਘਾ ਕੀਤੀ।
ਆਏ ਹੋਏ ਮੁਖੀ ਸਾਹਿਬਾਨ, ਉਹਨਾਂ ਦੇ ਨਾਲ ਮੈਂਬਰ, ਬੀਐਨਓ ਸਾਹਿਬ ਤੇ ਵੱਖ-ਵੱਖ ਸਕੂਲਾਂ ਤੋਂ ਆਏ ਪ੍ਰਿੰਸੀਪਲਸ, ਇੰਚਾਰਜਸ ਔਰ ਪਿੰਡ ਰਾਜਪੁਰ ਦੇ ਸਰਪੰਚ ਸਾਹਿਬ, ਬੜਚੂਈ ਦੇ ਸਰਪੰਚ ਸਾਹਿਬ ਤੇ ਆਪਣੇ ਪਿੰਡ ਰਾਜਪੁਰ ਦੇ ਪੰਚਾਇਤ ਮੈਂਬਰਸ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਸਕੂਲ ਦੇ ਵਿੱਚ ਆ ਕੇ ਸਕੂਲ ਦਾ ਮਾਣ ਵਧਾਇਆ ਔਰ ਸਕੂਲ ਦਾ ਆਪਣਾ ਸਾਰੇ ਕੰਮ ਛੱਡ ਕੇ ਇਸ ਗਰਮੀ ਦੇ ਵਿੱਚ ਪੂਰੇ ਜਿਹੜਾ ਵਾ ਕੋਆਪਰੇਟ ਕੀਤਾ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਤੁਸੀਂ ਸਾਰੇ ਹੀ ਬਹੁਤ ਸੂਝਵਾਨ ਵਿਅਕਤੀ ਹੋ, ਕਾਫੀ ਸਮੇਂ ਤੋਂ ਬੈਠੇ ਹੋ, ਉਡੀਕ ਕਰ ਰਹੇ ਹੋ। ਜੋ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣਾਉਣਾ ਚਾਹੁੰਦੀ, ਲੈ ਕੇ ਆਉਣਾ ਚਾਹੁੰਦੀ ਆ, ਉਹਦਾ ਆਪਾਂ ਹਿੱਸਾ ਬਣ ਜਾਈਏ। ਇੱਕ ਬਦਲਵਾਂ ਪੰਜਾਬ ਜਿਹੜਾ ਆ, ਰੰਗਲਾ ਪੰਜਾਬ ਬਣਾਈਏ, ਉਹਦੇ ਵਿੱਚ ਸਾਰੇ ਹੀ ਆਪਣਾ ਹਿੱਸਾ ਪਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਮਦਨ ਸਿੰਘ ਬਲਾਕ ਪ੍ਰਧਾਨ, ਭੁਪਿੰਦਰ ਦੇਵ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਸਤਨਾਮ ਮਨਕੋਟੀਆ, ਸੁਖਦੇਵ ਲਾਲ ਕੋਆਰਡੀਨੇਟਰ ਬੁੱਧੀਜੀਵੀ wing, Gurdeep Singh Gill coordinator youth wing, Gurpreet Singh Bhogal committee member ਹਲਕਾ ਆਦਮਪੁਰ ਪੰਜਾਬ ਸਿੱਖਿਆ ਕ੍ਰਾਂਤੀ, ਸਰਪੰਚ ਅਮਨਦੀਪ, ਦੀਪਕ ਕੁਮਾਰ ਹਲਕਾ ਆਦਮਪੁਰ ਇੰਚਾਰਜ ਸਿੱਖਿਆ ਵਿਭਾਗ, ਰਵੀਕਾਂਤ ਬਲਾਕ ਇੰਚਾਰਜ ਸਿੱਖਿਆ ਵਿਭਾਗ ਅਤੇ ਹੋਰ ਆਦਿ ਸ਼ਾਮਿਲ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।